ਬਸ ਜੀ, ਗੁਰਾਇਆ ਵਾਸੀਆਂ ਨੂੰ ਬੇਨਤੀ ਆ, ਮੈਂ ਪ੍ਰਦੀਪ ਦੁੱਗਲ, ਮਾਰਕੀਟ ਕਮੇਟੀ ਚੇਅਰਮੈਨ ਗੁਰਾਇਆ ਤੋਂ, ਗੁਰਾਇਆ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਤੁਸੀਂ ਬਾਈ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਆਂਦਾ, ਜਿੱਥੇ ਕਿ ਕਾਂਗਰਸ ਉੱਨੀ ਸੌ ਸੰਤਾਲੀ ਦੇ ਵਿੱਚ ਲਗਾਤਾਰ ਜਿੱਤਦੀ ਰਹੀ ਆ, ਤੁਸੀਂ ਬਾਈ ਦੇ ਵਿੱਚ ਬੜਾ ਵੱਡਾ ਸਮਰਥਨ ਦੇ ਕੇ ਸਾਨੂੰ ਪਹਿਲੇ ਨੰਬਰ ਤੇ ਲੈ ਕੇ ਆਂਦਾ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਹੋਈ ਆ, ਸਾਨੂੰ ਗੁਰਾਇਆ ਦੇ ਵਿੱਚ ਚੌਂਹਠ ਪਰਸੈਂਟ ਵੋਟ ਪਈ ਆ। ਇਹ ਤੁਹਾਡਾ ਆਸ਼ੀਰਵਾਦ ਆ ਆਮ ਆਦਮੀ ਪਾਰਟੀ ਦੇ ਉੱਤੇ। ਤਦੇ ਹੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਗੁਰਾਇਆ ਦੇ ਵਿੱਚ ਦੋ ਫੇਰੀਆਂ ਦੇ ਵਿੱਚ ਦੇਖਿਆ ਕਿ ਸੜਕ ਸਾਡੀ ਬਹੁਤ ਜ਼ਿਆਦਾ ਟੁੱਟੀ ਹੋਈ ਆ। ਉਹਨਾਂ ਨੇ ਸੜਕ ਨੂੰ ਬਹੁਤ ਜ਼ਿਆਦਾ ਜ਼ਬਰਦਸਤ ਤਰੀਕੇ ਦੇ ਨਾਲ ਡਬਲ ਵਾਰੀ, ਦੋ ਵਾਰੀ ਚਾਰ ਚਾਰ ਇੰਚ ਦੀ ਲੁੱਕ ਪਾ ਕੇ ਇੰਨੇ ਜ਼ਬਰਦਸਤ ਤਰੀਕੇ ਨਾਲ ਬਣਵਾਇਆ। ਇਹ ਇਤਿਹਾਸਕ ਸੜਕ ਬਣ ਚੁੱਕੀ ਹੈ ਇਸ ਟਾਈਮ, ਮੇਰੇ ਖਿਆਲ 'ਚ ਨਹੀਂ ਉਹ ਸੌ ਸਾਲ ਨਹੀਂ ਟੁੱਟਦੀ। ਦੂਸਰੀ ਗੱਲ, ਐਸ ਟੀ ਪੀ ਜਿਹੜਾ ਕਾਂਗਰਸ ਵਾਲੇ ਕ੍ਰੈਡਿਟ ਲਈ ਜਾਂਦੇ ਵੀ ਅਸੀਂ ਸ਼ੁਰੂ ਕੀਤਾ ਸੀ, ਸ਼ੁਰੂ ਕਰਨ ਦੇ ਨਾਲ ਮੈਂ ਸਵੇਰੇ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਸਾਰੇ ਬੇਨਤੀ ਕਰਦੇ ਹਾਂ, ਸੌ ਪ੍ਰੋਜੈਕਟ ਆਪਾਂ ਸਟਾਰਟ ਕਰ ਦਈਏ, ਜਿੰਨਾ ਚਿਰ ਉਹ ਕੰਪਲੀਟ ਨਹੀਂ ਹੁੰਦੇ ਸ਼ੁਰੂ ਕਰਨ ਦਾ ਤਾਂ ਕੋਈ ਫਾਇਦਾ ਨਹੀਂ। ਸ਼ੁਰੂ ਕਰਨ ਲੱਗਿਆ ਤਾਂ ਇੱਕ ਰੀਬਨ ਲੱਗਦਾ ਪੰਜਾਹ ਕੁ ਰੁਪਏ ਦਾ, ਜੇ ਇੱਕ ਕੈਂਚੀ ਵੀ ਉਸ ਟਾਈਮ ਦੁਬਾਰਾ ਉਹ ਵਰਤੋਂ ਦੇ ਵਿੱਚ ਆ ਜਾਂਦੀ ਆ। ਸ਼ੁਰੂ ਕਰਨ ਦੇ ਨਾਲ ਨਹੀਂ, ਗੱਲ ਕੰਪਲੀਟ ਕਰਨ ਦੀ ਗੱਲ ਆ। ਚਾਰ ਚਾਰ ਇੰਚੀ ਦੇ ਪਾਈਪ ਪਏ ਸੀ ਇੱਥੇ ਐਸ ਟੀ ਪੀ ਦੇ ਵਿੱਚ, ਸੀਵਰੇਜ ਟਰੀਟਮੈਂਟ ਪਲਾਂਟ ਦੇ ਵਿੱਚ, ਅਤੇ ਜਿਹੜੇ ਪਾਈਪ ਪਏ ਸੀਗੇ ਉਹ ਸਾਰਾ ਸੈੱਟ ਕਰਨ ਤੋਂ ਬਾਅਦ ਚੋਂ ਸੱਠ ਪਰਸੈਂਟ ਸੀਵਰੇਜ ਸਾਡਾ ਚਾਲੂ ਆ ਅਤੇ ਚਾਲੀ ਪਰਸੈਂਟ ਰਹਿ ਗਿਆ। ਭੈਣੋ ਵੀਰੋ, ਪਾਣੀ ਦੀ ਇੱਕ ਵੀ ਬੂੰਦ ਤੁਹਾਨੂੰ ਗੁਰਾਇਆਂ ਦੀਆਂ ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਨਜ਼ਰ ਨਹੀਂ ਆਊਗੀ। ਬਸ ਸਾਡੀ ਹੱਥ ਜੋੜ ਕੇ ਬੇਨਤੀ ਆ, ਜਿਸ ਤਰੀਕੇ ਨਾਲ ਗੁਰਾਇਆ ਵਾਸੀਆਂ ਨੇ ਆਸ਼ੀਰਵਾਦ ਦਿੱਤਾ, ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀਆਂ ਤੁਹਾਡੀਆਂ ਭੈਣਾਂ, ਤੁਹਾਡੇ ਵੀਰ, ਤੁਹਾਡੇ ਭਰਾ, ਤੇਰਾਂ ਸਾਡੇ ਕੈਂਡੀਡੇਟ ਖੜ੍ਹੇ ਆ, ਉਹ ਤੇਰਾਂ ਨੂੰ ਝਾੜੂ ਦਾ ਬਟਨ ਦਬਾ ਕੇ ਇੱਕੀ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਆਪਣਾ ਆਸ਼ੀਰਵਾਦ ਦਿਓ, ਤਾਂ ਕਿ ਜਿਹੜੀ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਉੱਪਰ ਕੰਮ ਕਰ ਰਹੀ ਆ, ਤੇ ਇੱਥੇ ਗੁਰਾਇਆਂ ਦੇ ਵਿੱਚ ਵੀ ਜਦੋਂ ਆਪਣੀ ਨਗਰ ਕੌਂਸਲ ਬਣ ਜਾਊਗੀ, ਸਮਝ ਲਓ ਇਹ ਗੁਰਾਇਆਂ ਦੀ ਸਰਕਾਰ ਹੋ ਜਾਊਗੀ। ਆਮ ਆਦਮੀ ਪਾਰਟੀ ਦੀ ਸਰਕਾਰ ਗੁਰਾਇਆਂ 'ਚ ਵੀ ਹੋਊਗੀ ਤੇ ਪੰਜਾਬ ਦੇ ਵਿੱਚ ਹੋਊਗੀ। ਮਤਲਬ ਡਬਲ ਤਰੀਕੇ ਦੇ ਨਾਲ ਆਪਾਂ ਤਤਪਰ ਰਹਾਂਗੇ ਪੂਰੇ ਸ਼ਹਿਰ ਗੁਰਾਇਆਂ ਨੂੰ ਨੰਬਰ ਵਨ ਬਣਾਉਣ ਦੇ ਵਿੱਚ। ਬਸ ਤੁਸੀਂ ਇੱਕੀ ਤਰੀਕ ਨੂੰ ਬਟਨ ਦੱਬਣਾ ਝਾੜੂ ਦਾ, ਉਸ ਤੋਂ ਬਾਅਦ 'ਚੋਂ ਸਾਡਾ ਕੰਮ ਆ। ਦੁਬਾਰਾ ਤੋਂ ਅਪੀਲ ਕਰਦੇ ਹਾਂ, ਝਾੜੂ ਦਾ ਬਟਨ ਦਬਾਓ, ਆਮ ਆਦਮੀ ਪਾਰਟੀ ਦੇ ਤੇਰਾਂ ਕੈਂਡੀਡੇਟਾਂ ਨੂੰ ਜਿਤਾਓ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਹੁਕਮ ਲਾਓ, ਅਸੀਂ ਤੁਹਾਡੇ ਹੁਕਮ ਸਿਰ ਮੱਥੇ ਕਬੂਲ ਕਰਾਂਗੇ ਔਰ ਉਹਨਾਂ ਨੂੰ ਦਿਨ ਰਾਤ ਇੱਕ ਕਰਕੇ ਕੰਪਲੀਟ ਕਰਾਵਾਂਗੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਇਨਕਲਾਬ ਜਿੰਦਾਬਾਦ।
ਜਿੰਦਾਬਾਦ।
ਅਪਰਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਸੁਖਦੀਪ ਸਿੰਘ ਅਪਰਾ, trade wing vice president Jalandhar, ਤੇ ਨਾਲ ਮੇਰੇ ਪ੍ਰਦੀਪ ਦੁੱਗਲ ਜੀ, ਜਿਹੜੇ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ। ਸੋ ਅੱਜ ਅਸੀਂ ਅਪੀਲ ਕਰਨ ਲਈ ਇੱਥੇ ਇਕੱਠੇ ਹੋਏ ਹਾਂ ਗੁਰਾਇਆਂ ਵਾਸੀਆਂ ਨੂੰ ਕਿ ਤੇਰਾਂ ਵਾਰਡਾਂ ਤੇ ਸਾਡੇ ਜਿਹੜੇ ਯੋਧੇ ਲੜ ਰਹੇ ਆ, ਤੁਹਾਡੀਆਂ ਭੈਣਾਂ, ਤੁਹਾਡੇ ਭਰਾ, ਤੁਹਾਡੇ ਬੇਟੇ, ਆਮ ਆਦਮੀ ਪਾਰਟੀ ਨੇ, ਸ਼੍ਰੀ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਸ਼੍ਰੀ ਪ੍ਰੇਮ ਕੁਮਾਰ ਜੀ ਨੇ, ਉਹਨਾਂ ਨੇ ਥਾਪੇ ਹੋਏ ਆ ਤੁਹਾਡੀ ਸੇਵਾ ਦੇ ਲਈ। ਸੋ ਉਹਨਾਂ ਨੂੰ ਵੱਧ ਤੋਂ ਵੱਧ ਮਾਰਜਨ ਦੇ ਨਾਲ, ਜਿਵੇਂ ਤੁਸੀਂ ਪਹਿਲਾਂ ਹੀ ਸਾਥ ਦਿੰਦੇ ਰਹੇ ਹੋ, ਉਸੇ ਤਰ੍ਹਾਂ ਹੀ ਤੁਸੀਂ ਇਸ ਵਾਰ ਸਾਥ ਦੇਣਾ। ਸੋ ਅਪੀਲ ਕਰਨ ਲਈ ਅੱਜ ਇਸ ਅਸੀਂ ਤੇ ਪ੍ਰੈਸ ਕਾਨਫਰੰਸ ਕੀਤੀ, ਇਕੱਠੇ ਹੋਏ ਆ। ਤੇ ਇਸ ਦੇ ਨਾਲ ਅਸੀਂ ਇੰਨੀ ਗੱਲ ਜ਼ਰੂਰ ਕਹਿਣੀ ਚਾਹਾਂਗੇ ਕਿ ਕੁਝ ਦਿਨ ਹੋ ਗਏ ਅਸੀਂ ਦੇਖ ਰਹੇ ਹਾਂ ਕਿ ਕਾਂਗਰਸ ਪਾਰਟੀ ਦੇ ਕੁਝ ਆਗੂ ਉਹ ਜਿਹੜੇ ਆ ਬੇਤੁਕੀਆਂ ਗੱਲਾਂ ਕਰਕੇ ਲੋਕਾਂ ਨੂੰ ਭਰਮਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੀ ਕੋਸ਼ਿਸ਼ਾਂ ਜਿਹੜੀਆਂ ਉਹ ਨਾਕਾਮ ਰਹਿਣਗੀਆਂ। ਉਹ ਕਹਿ ਰਹੇ ਆ ਜਿਹੜਾ ਜੰਡਿਆਲੇ ਤੋਂ ਲੈ ਕੇ ਗੁਰਾਇਆ ਜਿਹੜਾ ਰੋਡ ਬਣਿਆ ਸਾਢੇ ਸੋਲਾਂ ਕਿਲੋਮੀਟਰ ਦਾ, ਕਿ ਉਹ ਜਿਹੜਾ ਪ੍ਰੋਜੈਕਟ ਨੀਂਹ ਪੱਥਰ ਪਿਛਲੇ ਪਝੱਤਰ ਸਾਲਾਂ ਤੋਂ ਰੱਖਦੇ ਆਏ ਆ, ਚਾਹੇ ਸਰਕਾਰ ਕਿਸੇ ਦੀ ਹੋਵੇ, ਚਾਹੇ ਕੌਂਸਲ ਕਿਸੇ ਦਾ ਹੋਵੇ, ਪ੍ਰਧਾਨ ਕਿਸੇ ਦਾ ਹੋਵੇ, ਪਿਛਲੇ ਦਸ ਸਾਲ ਹੋ ਗਏ। ਇਹ ਮੈਨੂੰ ਦੱਸਣਗੇ ਕਾਂਗਰਸ ਦੇ ਪ੍ਰਧਾਨ, ਕਾਂਗਰਸ ਦੀ ਕਮੇਟੀ ਇੱਥੇ ਰਹੀ ਆ, ਤੇ ਉਹ ਜਿਹੜਾ ਸੀਵਰੇਜ ਜਿਹੜਾ ਟਰੀਟਮੈਂਟ ਪਲਾਂਟ ਜਿਹੜਾ ਅੱਜ ਤੱਕ ਕਹਿ ਰਹੇ ਆ ਕਿ ਅਸੀਂ ਲੈ ਕੇ ਆਏ ਹਾਂ, ਅੱਜ ਤੱਕ ਚਾਲੂ ਕਿਉਂ ਨਹੀਂ ਕੀਤਾ? ਕੇਵਲ ਨੀਂਹ ਪੱਥਰ ਦੀ ਰਾਜਨੀਤੀ ਕਰਨ ਅਸੀਂ ਨਹੀਂ ਆਏ ਹੈ, ਅਸੀਂ ਕੰਮ ਕਰਕੇ ਦਿਖਾਉਣ ਦੀ ਜਿਹੜੀ ਰਾਜਨੀਤੀ ਉਹਦੇ 'ਚ ਯਕੀਨ ਰੱਖਦੇ ਹਾਂ। ਸਵੱਛ ਪਾਣੀ ਅਭਿਆਨ ਦੇ ਅਧੀਨ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਨੇ ਅੱਸੀ ਪ੍ਰੋਜੈਕਟ ਦਿੱਤੇ ਤੇ ਸ਼੍ਰੀ ਪ੍ਰੇਮ ਕੁਮਾਰ ਜੀ ਦੀ ਜਿਹੜੀ ਆ ਉਦਮ ਸਦਕਾ ਦੋ ਪਲਾਂਟ ਦੋਸਤੋ, ਇੱਕ ਫਿਲੌਰ ਦੇ ਵਿੱਚ ਤੇ ਇੱਕ ਗੁਰਾਇਆਂ ਦੇ ਵਿੱਚ ਬਾਈ ਬਾਈ ਕਰੋੜ ਦੇ ਜਿਹੜੇ ਆ ਪ੍ਰੋਜੈਕਟ ਉਹ ਸ਼੍ਰੀ ਪ੍ਰੇਮ ਕੁਮਾਰ ਜੀ ਉਹ ਇੱਥੇ ਲੈ ਕੇ ਆਏ ਆ। ਤੇ ਆਉਣ ਵਾਲੇ ਸਮੇਂ ਦੇ ਲਈ ਵੀਹ ਕਰੋੜ ਜਿਹੜਾ ਇੱਥੇ ਦੇ ਗਲੀਆਂ ਨਾਲੀਆਂ ਜਿਹੜੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਹ ਕੀ ਹਾਲਾਤ ਰਹੇ ਆ, ਵੀਹ ਕਰੋੜ ਜਿਹੜਾ ਆ ਉਹ ਅਸੀਂ ਪ੍ਰੇਮ ਕੁਮਾਰ ਜੀ ਨੇ ਉਹ ਭਗਵੰਤ ਮਾਨ ਜੀ ਤੋਂ ਪਾਸ ਜਿਹੜਾ ਆ ਉਹ ਕਰਨ ਲਈ ਭੇਜ ਦਿੱਤਾ। ਤੇ ਬਹੁਤ ਜਲਦੀ ਤੁਸੀਂ ਆਪਣੀ ਕਮੇਟੀ ਬਣਾਓ, ਆਪਣਾ ਪ੍ਰਧਾਨ ਬਣਾਓ, ਤੁਸੀਂ ਆਪ ਦੇਖੋਗੇ। ਜਿਵੇਂ ਸੜਕ ਪ੍ਰਦੀਪ ਦੁੱਗਲ ਜੀ ਨੇ ਕਿਹਾ ਕਿ ਜਿਹੜੀ ਸੜਕ ਦੀ ਗੱਲ ਕਰਦੇ ਆ, ਉਹ ਸੜਕ ਦੇਖੋਗੇ ਉਹ ਪਹਿਲਾਂ ਕਿਉਂ ਨਹੀਂ ਇਹੋ ਜਿਹੀ ਬਣੀ? ਸੜਕਾਂ ਤਾਂ ਅੱਜ ਤੱਕ ਬਥੇਰੀਆਂ ਬਣੀਆਂ, ਪਰ ਸਾਡੀ ਸਰਕਾਰ ਬਣਨ ਤੋਂ ਬਾਅਦ ਜਿੰਨੀਆਂ ਸੜਕਾਂ ਬਣੀਆਂ, ਅਸੀਂ ਇਹ ਠੋਕ ਵਜਾ ਕੇ ਕਹਿੰਦੇ ਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਾਂਚ ਕਰਵਾ ਲਓ, ਉਹ ਸੜਕ ਤੇ ਜਿੰਨਾ ਬਜਟ ਪਾਸ ਹੋਇਆ ਉਨੇ ਬਜਟ ਦੇ ਹੀ ਉਹਦੇ ਉੱਪਰ ਲੱਗਿਆ। ਤੇ ਦੂਸਰੀ ਜਿਹੜੀ ਗੱਲ ਮੈਂ ਕਰਾਂ ਕਿ ਗੁਰਾਇਆ ਸ਼ਹਿਰ ਦੀ, ਇਹ ਗੁਰਾਇਆ ਸ਼ਹਿਰ ਦੇ ਵਿੱਚ ਕਾਫੀ ਜਿਹੜੇ ਆ ਅ, ਕਾਰਜ ਉਹ ਅਧੂਰੇ ਹੀ ਅੱਜ ਤੱਕ ਜਿਹੜੇ ਆ ਉਹ ਰਹੇ, ਪਰ ਸਾਡੀ ਸਰਕਾਰ ਆਉਣ ਦੇ ਬਾਵਜੂਦ ਬੇ ਚਾਹੇ ਸਾਡੀ ਕਮੇਟੀ ਨਹੀਂ ਸੀ, ਅ, ਜ- ਚ- ਚਾਹੇ ਸਾਡਾ ਪ੍ਰਧਾਨ ਨਹੀਂ ਸੀ, ਪਰ ਫਿਰ ਵੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਤੇ ਸਾਡੇ ਹੋਰ ਸਾਰੇ ਵਲੰਟੀਅਰ ਸਾਹਿਬਾਨ, ਉਹਨਾਂ ਨੇ ਆਪਣੇ ਉੱਦਮ ਕਰਕੇ ਚਾਹੇ ਇੱਥੇ ਲਾਈਟਾਂ ਦਾ ਪ੍ਰਬੰਧ ਹੋਵੇ, ਤੁਸੀਂ ਐਂ ਦੇਖ ਲਓ ਕਿ ਜਗਮਗ ਕਰਦਾ ਇਸ ਵੇਲੇ ਗੁਰਾਇਆਂ ਤੇ ਪਹਿਲਾਂ ਗੁਰਾਇਆਂ ਦੇ ਵਿੱਚ ਕੀ ਹਾਲਾਤ ਸੀਗੇ। ਕਿਤੇ ਵੀ ਸਾਡੇ ਅ, ਜਿਹੜੇ ਵਲੰਟੀਅਰ ਹੈਗੇ ਆ, ਕਿਤੇ ਵੀ ਉਹਨਾਂ ਨੂੰ ਪਤਾ ਲੱਗਾ ਕਿ ਇਸ ਥਾਂ ਤੇ ਕੋਈ ਟੋਆ, ਕੋਈ ਟਿੱਬਾ, ਕੋਈ ਕਿਸੇ ਤਰ੍ਹਾਂ ਦਾ ਕੂੜਾ ਕਰਕਟ ਆ, ਤੇ ਸਾਡੇ ਜਿਹੜੇ ਯੋਧੇ ਆ ਉਹਨਾਂ ਨੇ ਉਸੇ ਵੇਲੇ ਹੀ ਈਓ ਸਾਹਿਬ ਨੂੰ ਕਹਿ ਕੇ, ਮ- ਮੌਕੇ ਦੇ ਅਫਸਰਾਂ ਨੂੰ ਕਹਿ ਕੇ ਉਹ ਚੀਜ਼ਾਂ ਜਿਹੜੀਆਂ ਉਹ ਸਾਫ਼ ਕਰਾਈਆਂ। ਸੋ ਬੇਨਤੀਆਂ ਕਰਦੇ ਆ, ਸੂਝਵਾਨ ਜਿਹੜੇ ਗੁਰਾਇਆਂ ਦੇ ਅ, ਜਿਹੜੇ ਨਾਗਰਿਕ ਨੇ, ਵੋਟਰ ਨੇ, ਤੁਸੀਂ ਬਹੁਤ ਸਿਆਣੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਤੱਕਰ ਗੁਰਾਇਆਂ ਦੇ ਵਿੱਚ ਕਿਹਨਾਂ ਦੀਆਂ ਕਮੇਟੀਆਂ ਰਹੀਆਂ, ਕਿਹਨਾਂ ਦੇ ਪ੍ਰਧਾਨ ਰਹੇ ਤੇ ਉਹਨਾਂ ਨੇ ਕੀ ਕੁਛ ਕੀਤਾ। ਸਾਡੇ ਜਿਹੜੇ ਐਮਸੀ ਦੇ ਕੇ- ਜਿਹੜੇ ਉਮੀਦਵਾਰ ਨੇ, ਨਵੇਂ ਨੇ ਤੇ ਪੂਰੀ ਇੱਛਾ ਸ਼ਕਤੀ ਜਿਹੜੇ ਆ ਉਹ ਭਗਵੰਤ ਮਾਨ ਜੀ ਨੇ ਅ, ਜਿਹੜੀ ਉਹਨਾਂ ਦੇ ਵਿੱਚ ਸ਼ਕਤੀ ਜਿਹੜੀ ਆ ਠੋਸ ਠੋਸ ਕੇ ਭਰੀ ਹੋਈ ਆ ਕਿ ਤੁਸੀਂ ਐਮਸੀ ਬਣੋ, ਐਮਸੀ ਬਣ ਕੇ ਵੱਧ ਤੋਂ ਵੱਧ ਫੰਡ ਜਿਹੜਾ ਆ ਉਹ ਗੁਰਾਇਆਂ ਨੂੰ ਦਿੱਤਾ ਜਾਊਗਾ ਤੇ ਤੁਹਾਡੇ ਜਿਹੜੇ ਆ ਕਾਰਜ ਉਹ ਸਾਰੇ ਆ ਸੰਪੂਰਨ ਕਰਨ ਲਈ ਅਸੀਂ ਵਚਨਬੱਧ ਹਾਂ। ਤੇ ਆਉਣ ਵਾਲੇ ਸਮੇਂ ਵਿੱਚ ਵੀ ਹੋਰ ਵੀ ਪ੍ਰੋਜੈਕਟ। ਇੱਕ ਗੱਲ ਮੈਂ ਹੋਰ ਕਹਿ ਦਿਆਂ ਕਿ ਅ, ਗੁਰਾਇਆਂ ਤੇ ਫਿਲੌਰ ਦੀ ਸਭ ਤੋਂ ਵੱਡੀ ਸਮੱਸਿਆ ਇੱਥੇ ਦਾ ਫਾਟਕ, ਤੇ ਉਹ ਫਾਟਕ ਨੂੰ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾਉਣ ਬਣਾਉਣ ਲਈ ਅੱਜ ਤੱਕ ਪਚੱਤਰ ਸਾਲ ਹੋ ਗਏ, ਕਿਸੇ ਨੇ ਕੋਈ ਐਫਰਟ ਨਹੀਂ ਕੀਤਾ। ਤੇ ਸਾਡੀ ਸਰਕਾਰ ਬਣੀ, ਪ੍ਰੇਮ ਕੁਮਾਰ ਜੀ ਦੇ ਨਿਗਾਹ ਦੇ ਵਿੱਚ ਉਹ ਉਹ ਚੀਜ਼ਾਂ ਜਿਹੜੀਆਂ ਆਈਆਂ ਤੇ ਅ, ਸ਼੍ਰੀ ਰਿੰਕੂ ਜੀ ਜਿਹੜੇ ਸਾਡੇ ਐਮਪੀ ਬਣੇ ਸੀ, ਉਹਨਾਂ ਨੂੰ ਬਾਰ-ਬਾਰ ਦੇ- ਜ਼ੋਰ ਦੇ ਕੇ ਅਸੀਂ ਪ੍ਰੋਜੈਕਟ ਵੀ ਜਿਹੜੇ ਆ ਉਹ ਪਾਸ ਕਰਵਾਇਆ, ਚਾਹੇ ਕਿਤੋਂ ਵੀ ਕਰਾਉਣਾ ਪਵੇ, ਪ੍ਰਿੰਸੀਪਲ ਸਾਹਿਬ ਨੇ ਅੱਗੇ ਹੋ ਕੇ ਸਾਰੇ ਇਹ ਕਾਰਜ ਕਰਾਇਆ। ਤੇ ਬਹੁਤ ਜਲਦ ਇਹ ਜਿਹੜਾ ਆ ਸੰਗਰੂੰਦੀ ਰੋਡ ਤੋਂ ਲੈ ਕੇ ਅੰਡਰ ਬ੍ਰਿਜ ਉਹ ਤੁਹਾਡੀ ਸ- ਜਿਹੜਾ ਆ ਉਹ ਤੁਹਾਨੂੰ ਦਿੱਤਾ ਜਾਊਗਾ, ਗੁਰਾਇਆਂ ਵਾਸੀਆਂ ਨੂੰ ਦਿੱਤਾ ਜਾਊਗਾ। ਸੋ ਇਹੀ ਅਪੀਲ ਕਰਦੇ ਆ ਜੀ ਕਿ ਉੱਪਰ ਸਰਕਾਰ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਦੀ ਸਰਕਾਰ ਹੈ, ਤੁਹਾਡੇ ਨੌਕਰ ਆ, ਨੌਕਰ ਬਣ ਕੇ ਹੀ ਜਿਹੜੇ ਆ ਸਾਡੇ ਬੰਦੇ ਜਿਹੜੇ ਐਮਸੀ ਬਣ ਕੇ ਕੰਮ ਕਰਨਗੇ। ਵੱਧ ਤੋਂ ਵੱਧ ਸਮਰਥਨ ਦੇ ਕੇ ਇਹਨਾਂ ਨੂੰ ਕਾਮਯਾਬ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।